Sunanda ਦੇ ਨਾਲ ਹਮਦਰਦੀ ਹੈ ਮੇਰੀ, ਕਿਉਂਕਿ ਉਹ ਇੱਕ ਕੁੜੀ ਆ, ਇੱਕ ਔਰਤ ਹੋਣ ਦੇ ਨਾਤੇ ਮੈਂ ਇਹੀ ਕਿਉਂਕਿ ਬੱਚੀ ਆ, ਬੱਚਿਆਂ ਵਾਂਗੂ ਆ ਸਾਡੇ, ਹੈ ਨਾ, ਧੀਆਂ ਵਰਗੀ ਆ।
ਬਹੁਤ ਸਾਲਾਂ ਤੋਂ ਮਿਹਨਤ ਕਰ ਰਹੀ ਹੈ।
ਬਹੁਤ ਸਾਲਾਂ ਤੋਂ ਮਿਹਨਤ ਕਰ ਰਹੀ ਆ ਔਰ ਟੈਲੈਂਟਡ ਆ, ਸੋਹਣੀ ਸੁਨੱਖੀ ਆ, ਬਹੁਤ ਅੱਛੀ ਪਰਫਾਰਮਰ ਆ ਉਹ।
ਟੈਲੈਂਟਡ ਹੈ, ਯੈਸ।
ਤੇ ਮੈਂ ਕਹਿੰਦੀ ਆ ਕਿ ਵੀ ਜੇ ਇਹ ਗੱਲ ਹੈਗੀ ਆ ਕਿ ਉਹਨੂੰ ਉੱਥੋਂ ਚੱਕ ਕੇ ਉੱਥੇ ਰੋਟੀ ਪਾਤੀ ਨਾ, ਇਹ ਚੀਜ਼ ਨਹੀਂ ਥੋੜੀ ਚੰਗੀ ਲੱਗਦੀ ਹੈਗੀ ਕਹਿਣੀ, ਹੈ ਨਾ, ਵੀ ਕਿਉਂਕਿ ਆਪਾਂ ਕਿਸੇ ਨੂੰ ਰੋਟੀ ਨਹੀਂ ਪਾ ਸਕਦੇ, ਰੋਟੀ ਦੇਣ ਵਾਲਾ ਤਾਂ ਸੱਚੇ ਪਾਤਸ਼ਾਹ ਹੈ, ਪਰਮਾਤਮਾ ਰੋਟੀ ਪਾਉਂਦਾ ਹੈ, ਹੈ ਨਾ। ਤੁਸੀਂ ਵੀ ਤਾਂ ਕੋਈ ਚੀਜ਼ ਉਹਦੇ ਵਿੱਚ ਦੇਖੀ ਹੋਊਗੀ, ਉਸ ਤੋਂ ਬਾਅਦ ਕੋਈ ਹੋਰ ਕੁੜੀ ਤੁਹਾਡੇ ਕੋਲ ਕਿਉਂ ਨਹੀਂ ਆਈ, ਹੋਰ ਹੋਰ ਕਲਾਕਾਰ ਨੂੰ ਤੁਸੀਂ ਪ੍ਰਮੋਟ ਕਿਉਂ ਨਹੀਂ ਕੀਤਾ?
ਕਿੰਨੇ ਸਾਲ ਇੱਕ ਆਰਟਿਸਟ ਨੂੰ ਦਿੱਤੇ ਗਏ ਨੇ Sunanda ਨੂੰ?
ਹੈ ਨਾ, ਕਿੰਨੇ ਸਾਲ ਤੁਸੀਂ ਦਿੱਤੇ ਆ, ਦਾ ਮਤਲਬ ਤੁਹਾਨੂੰ ਉਹਦੇ ਵਿੱਚ ਕੁਝ ਦਿਖ ਰਿਹਾ ਸੀਗਾ। ਔਰ ਚੱਪਲਾਂ ਤੋਂ ਹਵਾਈ ਜਹਾਜ਼ ਚੜਾਇਆ, ਇਹ ਉਹਦੀ ਕਿਸਮਤ ਸੀਗੀ ਕੁੜੀ ਦੀ, ਉਹਦਾ ਟੈਲੈਂਟ ਸੀਗਾ, ਉਹਦੀ ਕਿਸਮਤ ਵੀ ਸੀਗੀ। ਚਲੋ ਠੀਕ ਆ, ਤੁਸੀਂ ਬਹੁਤ ਮਿਹਨਤ ਕੀਤੀ ਆ, ਤੁਸੀਂ ਜ਼ਰੀਆ ਬਣੇ ਹੋ, ਤੁਸੀਂ ਹੱਥ ਰੱਖਿਆ ਸਿਰ ਤੇ।
ਜ਼ਰੀਆ ਬਣੇ, ਤੁਸੀਂ ਜ਼ਰੀਆ ਬਣੇ। ਹਾਂ, ਤੁਸੀਂ ਇਨਵੈਸਟਮੈਂਟ ਕੀਤੀ ਹੈ ਸਟਾਰਟਿੰਗ 'ਚ, ਰਾਈਟ?
ਜੇ ਤੁਸੀਂ ਸੱਚੀ ਮੁੱਚੀ ਉਹਨੂੰ ਆਪਣੀ ਧੀ ਮੰਨਦੇ ਸੀਗੇ, ਤੁਹਾਡੇ ਅੰਦਰ ਕੋਈ ਰਿਸ਼ਤਾ ਸੀ, ਚਲੋ ਤਾਂ ਬੱਚੀ ਆ, ਨਦਾਨੀ ਕਰ ਗਈ, ਤੁਸੀਂ ਵੱਡੇ ਸੀਗੇ, ਤੁਸੀਂ ਇਹ ਜਿਹੀ ਗੱਲ ਨਾ ਕਰਦੇ ਵੀ ਰੋਟੀ ਪਾਇਆ ਜਾਂ ਮੈਂ ਉਹਨੂੰ ਹਵਾਈਆਂ ਜਹਾਜ਼ਾਂ ਤੱਕ ਪਹੁੰਚਾ ਤਾ। ਤੁਸੀਂ ਤਾਂ ਪਿਓ ਸੀਗੇ, ਪਿਓ ਕਦੇ ਕਹਿੰਦਾ ਹੁੰਦਾ ਜੇ ਧੀ ਨਾਲ ਕਦੇ ਨਾਰਾਜ਼ਗੀ ਹੋ ਜਾਵੇ ਤਾਂ ਪਿਓ ਕਦੇ ਕਹਿੰਦਾ ਕਿ ਮੈਂ ਤਾਂ ਤੈਨੂੰ ਚੱਕ ਕੇ ਇੱਥੇ ਦਾ ਇੱਥੇ ਪਹੁੰਚਾ ਤਾ? ਨਹੀਂ। ਹਾਂ, ਉਹਦਾ ਬੈਠ ਕੇ ਗੱਲ ਕਹਿ ਸਕਦਾ ਕਿ ਪੁੱਤ ਧਿਆਨ ਨਾਲ ਦੇਖ, ਤੈਨੂੰ ਛੋਟੇ ਜਿਹੇ ਨੂੰ ਪਾਲਿਆ, ਤੇਰੇ ਲਈ ਅਸੀਂ ਇੰਨਾ ਕੁਝ ਕੀਤਾ, ਆਪਾਂ ਤੈਨੂੰ ਆਹ ਕੁਝ ਕੀਤਾ। ਉਹ ਗੱਲ ਹੋਰ ਆ, ਪਬਲਿਕ ਦੇ ਵਿੱਚ ਜਾ ਕੇ ਪਿਓ ਕਦੇ ਵੀ ਨਹੀਂ ਕਹੂਗਾ ਨਾ।